Audio Jungle. Audio Jungle.
ਕਰਜ਼ਾ ਬੇਈਮਾਨਾਂ ਨੂੰ, ਓਏ ਭੁੱਲ ਗਏ ਤੇਰੇ ਲੋਕ ਤੇਰੇ ਬਾਨਾਂ ਨੂੰ। ਦੱਸ ਕੀ ਕਹੀਏ ਖੁਦਗਰਜ਼ਾਂ ਬੇਈਮਾਨਾਂ ਨੂੰ, ਓ ਇਹਨਾਂ ਬੇਈਮਾਨਾਂ ਨੂੰ ਤੂੰ ਲਾਹਨਤ ਪਾਇਆ।
ਕਰਜ਼ਾ ਬੇਈਮਾਨਾਂ ਨੂੰ, ਓਏ ਭੁੱਲ ਗਏ ਤੇਰੇ ਲੋਕ ਤੇਰੇ ਬਾਨਾਂ ਨੂੰ। ਦੱਸ ਕੀ ਕਹੀਏ ਖੁਦਗਰਜ਼ਾਂ ਬੇਈਮਾਨਾਂ ਨੂੰ, ਓ ਇਹਨਾਂ ਬੇਈਮਾਨਾਂ ਨੂੰ ਤੂੰ ਲਾਹਨਤ ਪਾਇਆ।
ਹਾਂਜੀ ਹਾਂਜੀ।
ਚਲੋ ਕੱਢੋ, ਅੱਗੇ ਲਾਓ ਗੱਡੀ, ਇੱਧਰ ਗੱਡੀ ਲਾਈਨ ਚ ਨਾ ਲਾਈ, ਉਹ ਬਾਹਰ ਲੈ ਜਾ ਗੱਡੀ ਲਾਈਨ ਚ ਨਾ ਲਾਈ,
ਜਿੱਥੇ ਜੇ।
ਹਰ ਕੇ ਨਾਮ ਬਿਨ ਝੂਠੇ ਜਗਤ ਪਸਾਰੇ।
ਇੱਥੇ ਜਿਹੜਾ ਕਾਰਜਕ੍ਰਮ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਬਾਰੇ?
ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਜਨਮ ਦਿਨ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਮਹੱਲਾ ਰਹੀਮਪੁਰ ਤੋਂ ਹਰ ਸਾਲ ਦੀ ਤਰ੍ਹਾਂ ਸਾਡੀ ਬਾਰ੍ਹਵੀਂ ਸ਼ੋਭਾ ਯਾਤਰਾ ਆ। ਮੈਂ ਬਾਬਾ ਸਾਹਿਬ ਦੇ ਜਨਮ ਦਿਨ ਤੇ ਹਰ ਸਾਲ ਆਪਾਂ ਇਕੱਠੇ ਹੋ ਕੇ ਤੇ ਸ਼ੋਭਾ ਯਾਤਰਾ ਕੱਢਦੇ ਆ। ਮੈਂ ਸਾਰੇ ਹੀ ਸਾਥੀਆਂ ਦਾ ਧੰਨਵਾਦ ਕਰਦਾ ਆ, ਜਥੇਬੰਦੀਆਂ ਦਾ, ਜਿਹੜਾ ਆਪਣਾ ਕੀਮਤੀ ਟਾਈਮ ਕੱਢ ਕੇ ਹਜ਼ਾਰਾਂ ਦੀ ਗਿਣਤੀ ਵੀ ਸਾਡੇ ਵਿੱਚ ਪਹੁੰਚੇ ਆ। ਮੈਂ ਇੰਨਾ ਕਹਿੰਦਾ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਰਾਜਨੀਤਿਕ ਪਾਰਟੀਆਂ, ਸਿਆਸੀ ਪਾਰਟੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਔਰ ਕੀ ਰੂਟ ਹੈ ਇਹਨਾਂ ਦਾ ਜੀ?
ਸਰ, ਇਹ ਬਾਬਾ ਸਾਹਿਬ ਨੂੰ ਸਮਰਪਿਤ ਸ਼ੋਭਾ ਯਾਤਰਾ ਆ। ਜਿਹੜਾ ਮਰਜ਼ੀ ਆ ਕੇ ਪਾਰਟੀ ਦਾ ਬੰਦਾ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਸਕਦਾ ਆ। ਸਾਡਾ ਜੋ ਰੂਟ ਹੈਗਾ ਆ, ਰਹੀਮਪੁਰ ਸ੍ਰੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਗੌਰਮੈਂਟ ਕਾਲਜ ਚੌਂਕ, ਗੌਰਮੈਂਟ ਕਾਲਜ ਤੋਂ ਸਟੇਸ਼ਨ ਚੌਂਕ, ਸਟੇਸ਼ਨ ਚੌਂਕ ਤੋਂ ਘੰਟਾ ਘਰ, ਘੰਟਾ ਘਰ ਤੋਂ ਭਗਵਾਨ ਵਾਲਮੀਕੀ ਮਹਾਰਾਜ ਚੌਂਕ ਤੇ ਬੱਸ ਸਟੈਂਡ ਬਾਬਾ ਸਾਹਿਬ ਅੰਬੇਦਕਰ ਚੌਂਕ 'ਚ ਸਮਾਪਤੀ ਹੈ ਜੀ।
ਹਾਂਜੀ ਸਰ। ਦੇਖੋ, ਬਾਬਾ ਸਾਹਿਬ ਦੇ ਜਨਮ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ੋਭਾ ਯਾਤਰਾ 'ਚ ਪਹੁੰਚੇ ਹਾਂ ਆਪਣੀ ਟੀਮ ਦੇ ਨਾਲ ਹਾਜ਼ਰੀ ਲਵਾਉਣ ਲਈ। ਬਸ, ਜੈ ਭੀਮ, ਜੈ ਭਾਰਤ।
ਇਹ ਸ਼ੁਭ ਮੁਬਾਰਕ ਮੌਕੇ ਤੇ।
ਅੱਜ ਦੇ ਮੈਂ ਲਾਲਚੰਦ ਭੱਟੀ, ਅੱਜ ਦੇ ਪਾਵਨ ਪਵਿੱਤਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜੀ ਇੱਕ ਸੋਚ ਹੈ, ਪੂਰੇ ਦੇਸ਼ ਦੇ ਵਿੱਚ ਇਸ ਦੱਬੇ ਕੁਚਲੇ ਸਮਾਜ ਨੂੰ ਜੋ ਉਹਨਾਂ ਨੇ ਰੂਹ ਫੂਕੀ ਹੈ, ਜੋ ਸਮਾਜ ਵਿੱਚ ਚੇਤਨਾ ਦਿੱਤੀ ਹੈ, ਅੱਜ ਮੈਂ ਪੂਰੇ ਦਲਿਤ ਸਮਾਜ ਨੂੰ ਕਹਿਣਾ ਚਾਹੁੰਦਾ ਕਿ ਇਹ ਦੇਸ਼ ਦਾ ਸੰਵਿਧਾਨ ਖਤਰੇ 'ਚ ਹੈ। ਸਾਨੂੰ ਸਾਰਿਆਂ ਨੂੰ ਇੱਕ ਲੜੀ 'ਚ ਪਰੋ ਹੋ ਜਾਣਾ ਚਾਹੀਦਾ ਹੈ। ਜੇ ਅਸੀਂ ਅੱਜ ਇਕੱਠੇ ਹੋ ਕੇ ਆਪਣੀ ਆਵਾਜ਼ ਨੂੰ ਬੁਲੰਦ ਨਾ ਕੀਤੇ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਜਿਹੜੀ ਸੋਚ ਹੈ, ਉਹ ਪਿੱਛੇ ਪੈ ਜਾਏਗੀ। ਇਸ ਕਰਕੇ ਦੇਸ਼ ਦੇ ਉੱਤੇ ਅੱਜ ਬਾਬਾ ਸਾਹਿਬ ਦੀ ਜਿਹੜੀ ਸੋਚ ਹੈ, ਉਹਦੇ ਨਾਲ ਹੀ ਇਹੀ ਸਾਡਾ ਦੇਵਤਾ ਹੈ, ਇਹੀ ਸਾਡਾ ਈਸ਼ਟ ਹੈ, ਇਹੀ ਸਾਡੀਆਂ ਦੀਵਾਲੀਆਂ। ਸਾਨੂੰ ਅੱਜ ਤੱਕ ਕਿਸੇ ਨੇ ਪੁੱਛਣੀ, ਕਿਸੇ ਵੀ ਦੇਵਤਾ ਨੇ ਪੁੱਛਿਆ ਨਹੀਂ, ਕਿਸੇ ਦੇਵੀ ਦੇਵਤਾ ਨੇ ਸਾਡੀ ਬਾਤ ਨਹੀਂ ਪੁੱਛੀ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਸੰਵਿਧਾਨ ਲਿਖੇ, ਸਾਨੂੰ ਹੱਕ ਦਿੱਤੇ ਆ, ਅੱਜ ਵੋਟ ਦਾ ਹੱਕ ਦਿੱਤਾ ਹੈ, ਜਿਹੜੇ ਸਾਨੂੰ ਸੰਵਿਧਾਨ ਦੇ ਰਾਈਟ ਮਿਲੇ ਹਨ, ਸਭ ਬਾਬਾ ਸਾਹਿਬ ਨੇ ਦਿੱਤੇ ਹਨ। ਚਿੱਟਾ ਕੱਪੜਾ, ਦੁਕਾਨ, ਵਪਾਰ, ਜੋ ਕੁਝ ਵੀ ਕਰਨਾ, ਬੜੀ ਵੱਡੀ ਪੜ੍ਹਾਈਆਂ ਕਰਕੇ ਬੜੇ ਬੜੇ ਅਫਸਰ, ਖਾਸ ਤੌਰ ਤੇ ਨਾਰੀ ਜਗਤ ਨੂੰ ਜੋ ਸਾਡੇ ਸਮਾਜ ਨੂੰ ਦਿੱਤਾ ਹੈ, ਉਹ ਕਦੀ ਭੁੱਲਣ ਵਾਲੀ ਗੱਲ ਨਹੀਂ। ਤੇ ਇਹ ਜਿਹੜਾ ਸਮਾਜ ਸੀ ਸਾਡਾ, ਭਾਰਤ ਦਾ ਸੰਵਿਧਾਨ ਜਿਹੜਾ ਸੀ, ਭਾਰਤ ਦਾ ਜਿਹੜਾ ਸਮਾਜ ਸੀ, ਇਹ ਨਾਰੀ ਜਗਤ ਨੂੰ ਜੁੱਤੀ ਬਣਾ ਕੇ ਰੱਖਿਆ ਹੋਇਆ ਸੀ, ਦਬਾ ਕੇ ਰੱਖਿਆ ਸੀ। ਬਾਬਾ ਸਾਹਿਬ ਨੇ ਨਾਰੀ ਜਗਤ ਨੂੰ ਏਡੀ ਬੜੀ ਚੇਤਨਾ ਦਿੱਤੀ ਹੈ ਕਿ ਅੱਜ ਪੂਰੇ ਦੇਸ਼ ਦੇ ਵਿੱਚ ਜਹਾਜ਼ ਤੋਂ ਲੈ ਕੇ ਵੱਡੇ ਵੱਡੇ ਅਹੁਦੇ ਤੇ ਨਾਰੀ ਬੈਠੀ ਹੈ, ਬਾਬਾ ਸਾਹਿਬ ਦੀ ਬਦੌਲਤ ਬੈਠੀ ਹੈ। ਤੇ ਮੈਂ ਅੱਜ ਨਾਰੀ ਜਗਤ ਨੂੰ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਦੀ ਸੋਚ ਨੂੰ ਬਰਕਰਾਰ ਰੱਖਣ ਵਾਸਤੇ ਇੱਕ ਲੜੀ ਪਰੋ ਕੇ ਆਪਣੇ ਸੰਵਿਧਾਨ ਨੂੰ ਬਚਾਉਣਾ ਔਰ ਬਾਬਾ ਸਾਹਿਬ ਦੀ ਸੋਚ ਨੂੰ ਬਚਾਉਣਾ। ਅੱਜ ਦੇ ਦਿਨ ਤੇ ਇਹੀ ਸਭ ਤੋਂ ਵੱਡਾ ਮੈਸੇਜ ਹੈ ਕਿ ਮੇਰਾ ਦਲਿਤ ਸਮਾਜ ਪੂਰੇ ਭਾਰਤ ਲੈਵਲ ਤੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜਾਓ। ਜੇ ਅੱਜ ਤੁਸੀਂ ਸਾਡੀ ਇਸ ਦਲਿਤ ਸਮਾਜ ਦੀ ਜਿਹੜੀ ਸੋਚ ਹੈ, ਜਿਹੜੀ ਸੰਵਿਧਾਨ ਨੂੰ ਨਾ ਕਵਰ ਕਰਨ ਦੀ ਕੋਸ਼ਿਸ਼ ਕੀਤੀ, ਤੇ ਅਸੀਂ ਤੁਹਾਨੂੰ ਸੁਧਾਰ ਦੇਵਾਂਗੇ। ਜੈ ਭੀਮ,
ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚੌਦਾਂ ਅਪ੍ਰੈਲ ਦੇ ਜੋ ਜਨਮ ਦਿਨ ਆ, ਉਹ ਤੋਂ ਪਹਿਲਾਂ ਸ਼ੋਭਾ ਯਾਤਰਾ ਹੁਸ਼ਿਆਰਪੁਰ ਕੱਢੀ ਜਾ ਰਹੀ ਹੈ। ਮੇਨ ਸੰਦੇਸ਼ ਇਹੀ ਹੈ ਕਿ ਨਾਰੀ ਜਾਤੀ ਦੇ ਮੁਕਤੀਦਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜੋ ਕੁਰਬਾਨੀ ਕੀਤੀ ਹੈ, ਉਹ ਨਾਰੀ ਜਾਤੀ ਕਦੀ ਭੁੱਲ ਨਹੀਂ ਸਕਦੀ। ਆਓ ਸੰਵਿਧਾਨ ਨੂੰ ਪਰ ਖਤਮ ਹੋਣ ਤੋਂ ਬਚਾਈਏ। ਨਾਰੀ ਦਾ ਜ਼ਿਆਦਾ ਫਰਜ਼ ਬਣਦਾ ਹੈ, ਮੋਢੇ ਮੋਢਾ ਲਾ ਕੇ ਜੁੜੀਏ ਤਾਂ ਕੋਈ ਜਿਹੜਾ ਸੰਵਿਧਾਨ ਨੂੰ ਬਦਲਣ ਦੀ ਜੁਰਤ ਕਰੇਗਾ, ਉਹਨੂੰ ਅਸੀਂ ਛੱਡਾਂਗੇ ਨਹੀਂ। ਜੈ ਗੁਰਦੇਵ, ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਵਿਸਾਖੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਹਮੇਸ਼ਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ। Thank you so much.
ਮੈਂ ਸਾਰੇ ਅੱਜ ਇਸ ਸ਼ੋਭ ਯਾਤਰਾ ਵਿੱਚ ਸ਼ਾਮਲ ਹੋਣ ਵਾਲੇ ਵੀਰਾਂ, ਭੈਣਾਂ, ਮਾਤਾਵਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਆ ਤੇ ਨਾਲ ਹੀ ਮੈਂ ਬੇਨਤੀ ਕਰਦਾ ਆ ਕਿ ਵੀ ਸਮਾਂ ਹੁਣ ਜਿਹੜਾ ਆ ਉਹ ਆ ਗਿਆ ਆ, ਜਿਹੜਾ ਉਹ ਮਨੂਵਾਦੀ ਵਿਵਸਥਾ ਦੇ ਚਾਹੁਣ ਵਾਲਿਆਂ ਨੇ ਜਿਹੜੀ ਸੰਵਿਧਾਨ ਦੇ ਵਿੱਚ ਸੌ ਤੋਂ ਵੱਧ ਜਿਹੜੀਆਂ ਅਮੈਂਡਮੈਂਟ ਕਰ ਦਿੱਤੀਆਂ ਗਈਆਂ ਆ ਔਰ ਸੰਵਿਧਾਨ ਦੀ ਮੂਲ ਭਾਵਨਾ ਨੂੰ ਵੀ ਇਹਨਾਂ ਨੇ ਠੇਸ ਜਿਹੜੀ ਆ ਉਹ ਪਹੁੰਚਾਈ ਆ, ਉਹ ਜਿਹੜੀ ਸਾਡੀ ਜਿਹੜੀ ਸ਼ਕਤੀ ਆ, ਜਿਹੜੀ ਆ ਤਾਕਤ ਆ, ਉਹ ਸਾਨੂੰ ਮੁੜ ਉਧਰ ਨੂੰ ਬਹਾਲ ਕਰਨ ਦਾ ਜਿਹੜਾ ਆ ਮੁਹੱਈਆ ਜਿਹੜਾ ਅੱਜ ਦੇ ਦਿਨ ਕਰਨਾ ਚਾਹੀਦਾ ਆ, ਤਾਂ ਜੋ ਅਸੀਂ ਜਿਹੜਾ ਇਸ ਦੇਸ਼ ਦੇ ਵਿੱਚ ਹਰ ਇੱਕ ਮਨੁੱਖ ਦੇ ਜਿਹੜੇ ਮਨੁੱਖੀ ਅਧਿਕਾਰ ਜਿਹੜੇ ਆ ਉਹਨਾਂ ਨੂੰ ਸੁਰੱਖਿਅਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।